ਮੈਂ ਘਰੋਂ ਬਾਹਰ ਗਈ ਨਹੀਂ ਕਦੀ।
ਹੂੰ।
ਸ਼੍ਰੋਮਣੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਦਿੱਤੀ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ 'ਚ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ। ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ 'ਚ ਆਉਣਾ। ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਆ ਕਿ ਅਸਲੀ ਵਿਧੀ ਜਿਹੜੀ ਉਹ ਆ। ਮੈਂ ਘਰੋਂ ਬਾਹਰ ਗਈ ਨਹੀਂ ਕਦੀ।
ਹੂੰ।
ਸ਼੍ਰੋਮਣੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਦਿੱਤੀ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ 'ਚ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ, ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ। ਮੈਂ ਕਿਹਾ ਉਹ ਕੌਣ ਹੈ? ਉਹ ਸਾਡਾ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾਂ ਵੱਲੋਂ। ਸ਼੍ਰੋਮਣੀ ਅਕਾਲੀ ਦਲ ਚੋਂ ਕਿਸੇ ਨੂੰ ਵੀ ਨਹੀਂ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ। ਕਿੱਦਾਂ ਕੱਢ ਦੋਗੇ? ਅਸੀਂ ਕੋਈ ਡਿਸਪਲਿਨ ਭੰਗ ਕੀਤਾ? ਹੁਣ ਕੱਲ੍ਹ ਅਸੀਂ ਕੋਈ ਡਿਸਪਲਿਨ ਭੰਗ ਕੀਤਾ ਪੱਚੀ ਤਰੀਕ ਨੂੰ? ਅਸੀਂ ਪਾਰਟੀ ਦੀਆਂ ਵਿਚਾਰਾਂ ਕੀਤੀਆਂ, ਮੰਥਨ ਕੀਤਾ, ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਜੇ ਕੱਲ੍ਹ ਉਹ ਬੀਬੀ ਨੂੰ ਇੰਨਾ ਇਹਨਾਂ ਨੇ ਜ਼ੁਲਮ ਕੀਤਾ ਤੇ ਉਹ ਵਿਚਾਰੀ ਕੱਲ੍ਹ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ। ਉਹਨੇ ਪੰਤਾਲੀ ਸਾਲ ਸੇਵਾ ਕੀਤੀ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ, ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ 'ਚ ਦਾਖਲ ਹੋਵੇ ਕੁਲਵੰਤ ਸਿੰਘ ਮੰਨਣ, ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਬੜਾ ਅਫਸੋਸ ਹੈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ 'ਚ ਆਉਣਾ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਹੈ ਪਾਰਟੀ ਦੇ ਸਾਰੇ ਹੀ ਤਕਰੀਬਨ, ਕਿਸੇ ਨੂੰ ਟੈਲੀਫੋਨ ਨਹੀਂ ਗਿਆ। ਸੰਤਾਲੀ ਲੀਡਰ ਸੀ ਉਸ ਦਿਨ ਮੇਨ, ਕਿਸੇ ਨੂੰ ਟੈਲੀਫੋਨ ਗਿਆ? ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ, ਰਵੇਗੀ ਕਿੱਦਾਂ? ਸੋ ਇਸ ਕਰਕੇ ਵੀਰੋ, ਗੱਲ ਸੁਣੋ, ਇਸ ਪਾਰਟੀ ਨੂੰ ਤੁਸੀਂ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ, ਤੁਹਾਨੂੰ ਵੀ ਦਰਦ ਹੈ। ਇਹ ਖੇਤਰੀ ਪਾਰਟੀ ਹੀ ਨਹੀਂ, ਇਹ ਇਤਿਹਾਸਕ ਖੇਤਰੀ ਪਾਰਟੀ ਹੈ, ਇਹ ਸਿਧਾਂਤਾਂ ਦੀ ਪਾਰਟੀ ਹੈ, ਇਹ ਮਰਿਆਦਾ ਦੀ ਪਾਰਟੀ ਹੈ, ਇਹਦਾ ਕੋਈ ਫਲਸਫਾ ਹੈ, ਇਹਦੀ ਕੋਈ ਸੋਚ ਹੈ, ਇਹਦੀ ਕੋਈ ਵਿਚਾਰਧਾਰਾ। ਇਸ ਕਰਕੇ ਤਕੜੇ ਹੋ ਕੇ ਇਹਨੂੰ ਮਜ਼ਬੂਤ ਕਰੋ।
ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋ ਬਹੁਤ ਲੰਮਾ ਸਮਾਂ, ਔਰ ਲੀਡਰਸ਼ਿਪ ਜਿਹੜੀ ਹੈ ਉੱਥੇ ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ।
ਜੀ।
ਆਪਣੇ ਆਪ ਹੀ ਉਹ ਬਰਤਨਾਂ ਦੀ ਸੇਵਾ ਕਰ ਰਹੇ ਆ, ਆਪਣੇ ਆਪ ਹੀ ਉਹ ਉੱਥੇ ਝਾੜੂ ਲਗਾ ਰਹੇ ਨੇ। ਉਹ ਇੱਕ ਤੇ ਕਿਹਦੇ ਕਹਿਣ ਦੇ ਉੱਤੇ ਕੀਤੀ, ਤੇ ਜੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਤਾਂ ਫਿਰ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿਉਂ ਸਜ਼ਾ ਨਹੀਂ ਸੁਣਾਈ ਗਈ ਉਹਨਾਂ ਨੂੰ?
ਮੈਂ ਤੇ ਤੁਹਾਨੂੰ ਕਿਹਾ, ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਆ ਕਿ ਅਸਲੀ ਵਿਧੀ ਜਿਹੜੀ ਉਹ ਆ, ਇਸ ਕਰਕੇ ਅਸੀਂ ਚੱਲੇ ਆ ਕਿ ਇਹਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਦੀ, ਖਿਮਾ ਜਾਚਨਾ ਕਰਨ ਦੀ ਵਿਧੀ ਕੀ ਹੈ।
ਜਥੇਦਾਰ ਸਾਹਿਬਾਨ ਨੇ ਨੋਟਿਸ ਨਹੀਂ ਲਿਆ, ਪਰ ਲੋਕਾਂ ਨੇ ਜ਼ਰੂਰ ਨੋਟਿਸ ਲਿਆ।
ਮਤਲਬ ਤੁਹਾਡਾ ਮਤਲਬ ਇਹ
ਲੋਕਾਂ ਨੇ ਨਹੀਂ ਪ੍ਰਵਾਨ
ਮੈਂ ਤਾਂ ਉਸ ਦਿਨ ਹੀ ਬੋਲ ਪਈ ਸੀ, ਮੈਂ ਉਸੇ ਦਿਨ ਹੀ ਮੇਰਾ ਉਸੇ ਦਿਨ ਬਿਆਨ ਆ ਗਿਆ ਸੀ ਕਿ ਗਲਤ ਹੈ,
ਲੋਕਾਂ ਨੇ ਨਹੀਂ ਪ੍ਰਵਾਨ ਕੀਤੀ।
ਬੀਬੀ, ਤੁਸੀਂ ਉਹ ਵਿਧੀ ਨੂੰ ਫੋਲੋ
ਇਹ ਬਿਲਕੁਲ ਠੀਕ ਹੈ।
ਚੰਦੂਮਾਜਰਾ ਸਾਹਿਬ, ਤੁਹਾਨੂੰ ਜਿਹੜਾ
ਕਰੋਗੇ? ਤੁਸੀਂ ਉਹ ਤੁਸੀਂ ਉਹ ਵਿਧੀ ਨੂੰ ਫੋਲੋ ਕਰੋਗੇ ਜਿਹੜੀ ਵਿਧੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਹੀਂ ਫੋਲੋ ਕੀਤੀ ਗਈ, ਤੁਸੀਂ ਉਸ ਨੂੰ ਫੋਲੋ ਕਰੋਗੇ?
ਅਸੀਂ ਸਦਾ ਹੀ ਕਰਾਂਗੇ ਔਰ ਕਰਨ ਦਾ ਲੋਕਾਂ ਨੂੰ ਇੱਕ ਤਰੀਕਾ ਵੀ ਦੱਸਾਂਗੇ।